ਹਾਂਜੀ ਦੋਸਤੋ, ਸਵਾਗਤ ਹੈ BaBa property ਚੈਨਲ ਤੇ ਤੁਹਾਡਾ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਜਿਹੜੀ ਆ ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣੇ ਏਰੀਏ ਦੇ ਵਿੱਚ, ਮੋਗਾ ਸ਼ਹਿਰ ਆ, dusanj road ਦਾ ਬਹੁਤ ਹੀ ਸੋਹਣਾ ਮੁਹੱਲਾ। ਸੋ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤੇ ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਕੋਠੀਆਂ, ਬਹੁਤ ਹੀ ਸੋਹਣੀ ਰਿਹਾਇਸ਼ ਆ ਆਸੇ-ਪਾਸੇ ਵੀ ਜਿਹੜੀ ਆ ਬਣੀ ਹੋਈ ਆ। ਔਰ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ ਇਸ ਕੋਠੀ ਦਾ, ਛੋਟਾ ਜਿਹਾ ਅੱਗੇ ਵਿਹੜਾ ਵੀ ਬਣਿਆ ਹੋਇਆ, ਕਾਫੀ ਸਪੇਸ ਜਿਹੜੀ ਹੈ ਛੱਡੀ ਹੋਈ ਹੈ, ਤੁਸੀਂ ਦੇਖ ਰਹੇ ਹੋ। ਸੋ ਬਹੁਤ ਹੀ ਖੂਬਸੂਰਤ ਕੋਠੀ ਹੈ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਫ੍ਰੀ ਆਫ ਕੋਸਟ ਹੀ ਆ, ਕੋਈ ਖਰਚਾ ਨਹੀਂ ਆਉਂਦਾ। ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। 9 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸਾਰਾ ਸਮਾਨ ਇਸ ਕੋਠੀ ਦੇ ਵਿੱਚ ਹੀ ਤੁਹਾਨੂੰ ਮਿਲੂਗਾ ਔਰ ਸਮਾਨ ਕੀ ਕੀ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। 2 ਏਸੀ ਆ, 10 ਪੱਖੇ ਆ, ਸੋਫਾ ਸੈੱਟ ਆ, ਡਾਈਨਿੰਗ ਸੈੱਟ ਆ, 4 ਕੈਮਰੇ ਜਿਹੜੇ ਆ ਲੱਗੇ ਹੋਏ ਆ। ਔਰ ਸਮਾਨ ਕੀ ਚੱਕਣਾ ਮਾਲਕਾਂ ਨੇ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਫਰਿੱਜ ਤੇ ਵਾਸ਼ਿੰਗ ਮਸ਼ੀਨ ਤੇ ਕੱਪੜਾ ਲੀੜਾ ਆਪਣਾ, ਬਾਕੀ ਸਮਾਨ ਜਿਹੜਾ ਤੁਹਾਨੂੰ ਇਸ ਕੋਠੀ ਦੇ ਵਿੱਚ ਹੀ ਮਿਲੂਗਾ। ਸੋ ਕੋਠੀ ਬਹੁਤ ਹੀ ਖੂਬਸੂਰਤ ਹੈ, ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਜੇਕਰ ਇਹਦੀ ਦਿਸ਼ਾ ਦੀ ਗੱਲ ਕਰੀਏ ਤਾਂ ਉੱਤਰ ਵੱਲ ਜਿਹੜੀ ਹੈ ਇਹਦੀ ਦਿਸ਼ਾ ਹੈਗੀ ਹੈ, ਪਹਾੜ ਵੱਲ ਯਾਨੀ ਕਿ ਮੂੰਹ ਹੈਗਾ। 20 ਫੁੱਟ ਚੌੜੀ ਜਿਹੜੀ ਹੈ ਗਲੀ ਹੈ ਇਸ ਕੋਠੀ ਨੂੰ ਜਾਣ ਵਾਲੀ। ਸੋ 2 ਸਾਲ ਹੀ ਹੋਇਆ ਇਸ ਕੋਠੀ ਨੂੰ ਬਣੇ ਤੇ ਸਾਰਾ ਸਮਾਨ ਇਸ ਕੋਠੀ ਦਾ ਤੁਹਾਨੂੰ ਵਿੱਚ ਹੀ ਮਿਲੂਗਾ ਜੋ ਇਹਦੀ ਡਿਮਾਂਡ ਹੈਗੀ ਆ। ਸੋ ਇਹ ਤੁਸੀਂ ਸੋਫਾ ਸੈੱਟ ਦੇਖ ਰਹੇ ਹੋ, ਇਹ ਵੀ ਤੁਹਾਨੂੰ ਇਸ ਕੋਠੀ ਦੇ ਵਿੱਚ ਹੀ ਮਿਲੂਗਾ, ਇਹਦੀ ਡਿਮਾਂਡ ਦੇ ਵਿੱਚ ਹੀ ਆ। ਬਹੁਤ ਹੀ ਖੂਬਸੂਰਤ ਜਿਹੜਾ ਇਸ ਕੋਠੀ ਦਾ ਡਰਾਇੰਗ ਰੂਮ ਬਣਿਆ ਹੋਇਆ, ਡਾਊਨ ਸੀਲਿੰਗ ਜਿਹੜੀ ਆ ਬਹੁਤ ਹੀ ਸ਼ਾਨਦਾਰ ਬਣੀ ਹੋਈ ਆ ਔਰ ਕਾਰਨਰ ਵਿੰਡੋ ਜਿਹੜੀ ਆ ਦਿੱਤੀ ਹੋਈ ਆ ਬਾਹਰਲੀ ਸਾਈਡ, ਤੁਸੀਂ ਦੇਖ ਸਕਦੇ ਹੋ, ਜਿਹੜਾ ਡਰਾਇੰਗ ਰੂਮ ਨੂੰ ਬਹੁਤ ਹੀ ਖੂਬਸੂਰਤ ਬਣਾਉਂਦੀ ਆ। ਸੋ ਆਜੋ ਦੇਖਦੇ ਹਾਂ ਆਪਾਂ ਲੌਬੀ। ਸੋ ਸਾਹਮਣੇ ਜਿਹੜੇ ਤੁਸੀਂ ਦੋ ਬੈੱਡਰੂਮ ਆ ਉਹ ਦੇਖ ਸਕਦੇ ਹੋ। ਸੋ ਬਹੁਤ ਹੀ ਖੂਬਸੂਰਤ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਔਰ ਕਬਰਡ ਦਾ ਕੰਮ ਸਾਰੀ ਕੋਠੀ ਦੇ ਵਿੱਚ ਹੋਇਆ ਵੀ ਆ। ਸਾਹਮਣੇ ਤੁਸੀਂ ਰਸੋਈ ਹੈ ਜਿਹੜੀ ਉਹ ਦੇਖ ਰਹੇ ਹੋ। ਸੋ ਰਸੋਈ ਦੀ ਗੱਲ ਕਰੀਏ ਤਾਂ ਰਸੋਈ ਦੇ ਵਿੱਚ ਜਿਹੜੇ ਕਬਰਡ ਆ ਕਾਫੀ ਬਹੁਤ ਹੀ ਖੂਬਸੂਰਤ ਅਸੈਸਰੀ ਦੇ ਨਾਲ, ਬਹੁਤ ਹੀ ਸੋਹਣੇ ਸਰਮਾਇਕੇ ਦੇ ਨਾਲ ਜਿਹੜਾ ਇਹ ਬਣਿਆ ਹੋਇਆ ਔਰ ਚਿਮਨੀ ਵੀ ਬਹੁਤ ਵਧੀਆ ਕੰਪਨੀ ਦੀ ਜਿਹੜੀ ਆ ਲੱਗੀ ਹੋਈ ਹੈ। ਸੋ ਸਾਰੀ ਕੋਠੀ ਜਿਹੜੀ ਆ ਰੋਸ਼ਨੀਦਾਰ ਆ, ਹਵਾਦਾਰ ਆ ਔਰ ਬਹੁਤ ਹੀ ਸੋਹਣਾ ਜਿਹੜਾ ਕੰਮ ਆ ਇਸ ਕੋਠੀ ਦਾ ਹੋਇਆ ਵੀ ਹੈ। ਸੋ ਇਸ ਵੇਲੇ ਆਪਾਂ ਦੇਖ ਰਹੇ ਹਾਂ ਇਸ ਕੋਠੀ ਦੀ ਕਿਚਨ ਔਰ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਕਿਚਨ ਹੈਗੀ ਆ। ਸੋ ਸਾਰਾ ਸਮਾਨ ਜਿਹੜਾ ਵਿੱਚ ਹੀ ਮਿਲੂਗਾ, ਵਾਸ਼ਿੰਗ ਮਸ਼ੀਨ, ਫਰਿੱਜ ਤੇ ਕੱਪੜਾ ਲੀੜਾ ਮਾਲਕਾਂ ਨੇ ਚੱਕਣਾ। ਇਸ ਵੇਲੇ ਜਿਹੜੀ ਮਾਲਕਾਂ ਦੀ ਰਿਹਾਇਸ਼ ਆ ਇਸ ਕੋਠੀ ਦੇ ਵਿੱਚ ਪ੍ਰੈਜ਼ੈਂਟ ਹੈਗੀ ਹੈ। ਸੋ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ ਔਰ ਦੋਨਾਂ ਬੈੱਡਰੂਮਾਂ ਦੇ ਵਿੱਚ ਜਿਹੜਾ ਕਬਰਡ ਬਣਿਆ ਹੋਇਆ, ਬੈੱਡ ਜਿਹੜੇ ਆ ਉਹ ਫਿਕਸ ਹੈਗੇ ਆ ਤੇ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਵਾਸ਼ਰੂਮ ਆ ਔਰ ਕਾਫੀ ਖੂਬਸੂਰਤ ਜਿਹੜੇ ਆ ਬਣੇ ਹੋਏ ਆ। ਦੋਨਾਂ ਬੈੱਡਰੂਮਾਂ ਦੇ ਵਿੱਚ LED panel ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਔਰ ਕਮਰੇ ਵੀ ਜਿਹੜੇ ਆ ਖੁੱਲ੍ਹੇ ਡੁੱਲੇ ਉਹ ਹੈਗੇ ਆ। ਸੋ ਵਾਸ਼ਰੂਮ ਤੁਸੀਂ ਦੇਖੋ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਆ ਔਰ ਕਾਫੀ ਜਿਹੜਾ ਖੂਬਸੂਰਤ ਕੰਮ ਆ ਇਸ ਵਾਸ਼ਰੂਮ ਦਾ ਵੀ ਹੋਇਆ ਵੀ ਆ। ਦੋਨਾਂ ਬੈੱਡਰੂਮਾਂ ਦੇ ਨਾਲ ਅਲੱਗ-ਅਲੱਗ ਜਿਹੜੇ ਆ ਵਾਸ਼ਰੂਮ ਅਟੈਚ ਆ ਔਰ ਬੈਕ ਸਾਈਡ ਦੇ ਉੱਤੇ ਜਿਹੜੀ ਆ ਵੈਂਟੀਲੇਸ਼ਨ ਵਾਸਤੇ ਜਿਹੜੀ ਸਪੇਸ ਛੱਡੀ ਹੋਈ ਆ, ਉਹ ਵੀ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਹੈਗੀ ਆ। ਸੋ ਫਸਟ ਬੈੱਡਰੂਮ ਦੇਖਿਆ ਔਰ ਦੂਸਰੇ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਕਰ ਰਹੇ ਹਾਂ। ਸੋ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 1 ਕਰੋੜ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ 'ਤੇ ਛੂਟ ਹੋ ਜਾਊਗੀ। ਸੋ 1 ਕਰੋੜ ਰੁਪਈਆ ਡਿਮਾਂਡ ਦੇ ਨਾਲ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਔਰ ਦੂਸਰੇ ਬੈੱਡਰੂਮ ਦੇ ਵਿੱਚ ਸਟੋਰ ਵੀ ਜਿਹੜਾ ਉਹ ਦਿੱਤਾ ਹੋਇਆ, ਉਹ ਵੀ ਆਪਾਂ ਦੇਖਦੇ ਹਾਂ। ਸੋ ਕਬਰਡ ਦੇ ਨਾਲ ਹੀ ਜਿਹੜਾ ਇੱਕ ਗੇਟ ਦਿੱਤਾ ਹੋਇਆ ਔਰ ਸਟੋਰ ਵੀ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਹੈਗਾ, ਤੁਸੀਂ ਦੇਖ ਸਕਦੇ ਹੋ। ਸੋ 9 ਮਰਲਿਆਂ ਦੇ ਵਿੱਚ ਇਹ ਡਬਲ ਸਟੋਰੀ ਕੋਠੀ ਮੋਗਾ ਸ਼ਹਿਰ ਤੇ dusanj road ਦਾ ਬਹੁਤ ਹੀ ਸੋਹਣੇ ਮੁਹੱਲੇ ਦੇ ਵਿੱਚ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਔਰ ਘੱਟੋ ਘੱਟ 4.5-5 ਲੱਖ ਨੂੰ ਮਰਲਾ ਖਾਲੀ ਪਲਾਟ ਦਾ ਰੇਟ ਹੈ ਇੱਥੇ, ਜੇਕਰ ਚੰਗੀ ਸੁਸਾਇਟੀ ਦੇ ਵਿੱਚ ਆਪਾਂ ਚੰਗੇ ਏਰੀਏ ਦੇ ਵਿੱਚ ਜੇ ਖਾਲੀ ਪਲਾਟ ਵੀ ਲੈਂਦੇ ਆ ਤਾਂ। ਔਰ ਬਾਕੀ ਕੋਠੀ ਦਾ ਆਲ ਓਵਰ ਕੰਮ ਆ ਜਿਹੜਾ ਉਹ ਬਹੁਤ ਹੀ ਸੋਹਣਾ ਹੋਇਆ ਵੀ ਆ। 1 ਕਰੋੜ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ 'ਤੇ ਛੂਟ ਹੋ ਜੂਗੀ। ਸੋ ਵਧੀਆ ਜਿਹੜੇ ਕਲਾਸਿਕ ਏਰੀਏ ਦੇ ਵਿੱਚ ਜਾਂ VIP ਏਰੀਏ ਦੇ ਵਿੱਚ ਜਿਹੜੇ ਵੀਰ ਕਹਿੰਦੇ ਸੀ ਵੀ ਕੋਠੀ ਹੋਵੇ, ਤਾਂ ਉਹਨਾਂ ਵਾਸਤੇ ਬਹੁਤ ਹੀ ਵਧੀਆ ਆਪਾਂ ਜਿਹੜੀ ਆ ਕੋਠੀ ਲੈ ਕੇ ਆਏ ਹਾਂ। ਸੋ ਗਰਾਊਂਡ ਫਲੋਰ ਆਪਾਂ ਦੇਖਿਆ, ਲੌਬੀ, ਰਸੋਈ, ਡਰਾਇੰਗ ਰੂਮ ਦੇਖਿਆ ਤੇ ਆਜੋ ਦੇਖਦੇ ਹਾਂ ਆਪਾਂ ਫਿਰ ਫਸਟ ਫਲੋਰ। ਸੋ ਪੌੜੀਆਂ ਦੀ ਗੱਲ ਕਰੀਏ ਤਾਂ ਬਹੁਤ ਹੀ ਖੂਬਸੂਰਤ ਜਿਹੜਾ ਪੱਥਰ ਆ, ਹਾਂ, ਪੌੜੀਆਂ ਦੇ ਵਿੱਚ ਵੀ ਲੱਗਿਆ ਹੋਇਆ ਔਰ ਜਿਹੜੀ ਰੈਲਿੰਗ ਆ ਉਹ ਗਲਾਸ ਦੀ ਲੱਗੀ ਹੋਈ ਆ, ਸਟੀਲ ਦੀ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਔਰ ਲੌਬੀ ਵੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਇਸ ਕੋਠੀ ਦੀ ਹੈਗੀ ਆ। ਸੋ ਫਸਟ ਫਲੋਰ 'ਤੇ ਚੱਲਦੇ ਹਾਂ ਆਪਾਂ ਤੇ ਦੇਖਦੇ ਹਾਂ। ਸੋ ਫਸਟ ਫਲੋਰ ਵੀ ਬਹੁਤ ਹੀ ਵਧੀਆ ਜਿਹੜਾ ਬਣਿਆ ਹੋਇਆ, ਬਹੁਤ ਹੀ ਸੋਹਣੀ ਜਿਹੜੀ ਆ ਡਾਊਨ ਸੀਲਿੰਗ ਔਰ ਲਾਈਟ ਜਿਹੜੀ ਆ ਉਹ ਲੱਗੀਆਂ ਹੋਈਆਂ। ਸੋ ਆਪਾਂ ਐਂਟਰ ਕਰ ਰਹੇ ਹਾਂ ਫਸਟ ਬੈੱਡਰੂਮ ਫਸਟ ਫਲੋਰ ਦਾ। ਸੋ ਹਰ ਇੱਕ ਬੈੱਡਰੂਮ ਦੇ ਨਾਲ ਜਿਹੜਾ ਵਾਸ਼ਰੂਮ ਆ ਅਟੈਚ ਹੈਗਾ। ਅੱਗੇ ਇੱਕ ਬਹੁਤ ਸੋਹਣੀ ਬਾਲਕੋਨੀ ਵੀ ਬਣੀ ਹੋਈ ਹੈ ਔਰ LED panel ਦੇ ਨਾਲ ਅਲਮੀਰਾ ਵੀ ਬਣਿਆ ਹੋਇਆ ਤੇ ਵਾਸ਼ਰੂਮ ਤੁਸੀਂ ਸਾਹਮਣੇ ਦੇਖ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ 'ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਸਾਨੂੰ ਵੀਡੀਓ ਬਣਾ ਕੇ ਭੇਜੋ, ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਭੇਜੋ ਔਰ ਘਰ ਦੀ ਪੂਰੀ ਡਿਟੇਲ ਜਿਹੜੀ ਸਾਡੇ ਨਾਲ ਸਾਂਝੀ ਕਰੋ ਤੇ ਆਪਾਂ ਤੁਹਾਡੀ ਐਡ ਜਿਹੜੀ ਹੈ ਫ੍ਰੀ 'ਚ ਕਰਾਂਗੇ। ਸੋ ਆਸੇ-ਪਾਸੇ ਦਾ ਏਰੀਆ ਸਿਰਫ ਤੁਹਾਨੂੰ BaBa property ਚੈਨਲ 'ਤੇ ਹੀ ਦੇਖਣ ਨੂੰ ਮਿਲੂਗਾ। ਸੋ ਲਗਭਗ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਸੋ ਫਸਟ ਫਲੋਰ ਦੀ ਆਪਾਂ ਗੱਲ ਕਰੀਏ ਤਾਂ ਤਿੰਨ ਬੈੱਡਰੂਮ ਆ ਜਿਹੜੇ ਫਸਟ ਫਲੋਰ 'ਤੇ ਬਣੇ ਹੋਏ ਆ। ਸੋ ਕਾਫੀ ਖੂਬਸੂਰਤ ਕੋਠੀ ਜਿਹੜੀ ਆ ਬਣੀ ਹੋਈ ਆ ਔਰ ਸਾਰੇ ਬੈੱਡਰੂਮਾਂ ਦੇ ਵਿੱਚ ਜਿਹੜੇ ਆ ਬੈੱਡ ਆ ਉਹ ਫਿਕਸ ਹੈਗੇ ਆ, LED panel ਹੈਗਾ, ਕਬਰਡਸ ਬਣੇ ਹੋਏ ਆ, ਵਾਸ਼ਰੂਮ ਜਿਹੜੇ ਆ ਅਟੈਚ ਹੈਗੇ ਆ ਅਲੱਗ-ਅਲੱਗ ਬੈੱਡਰੂਮਾਂ ਦੇ ਨਾਲ। ਸੋ ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਮੋਗਾ ਸ਼ਹਿਰ ਦੇ ਵਿੱਚ। 9 ਮਰਲਿਆਂ ਤੋਂ ਪਲੱਸ ਆ ਇਹ ਕੋਠੀ ਹੈਗੀ ਆ। 2 ਸਾਲ ਹੋਏ ਆ ਇਸ ਕੋਠੀ ਨੂੰ ਬਣੇ ਔਰ 1 ਕਰੋੜ ਰੁਪਈਆ ਡਿਮਾਂਡ ਰੱਖੀ ਆ। ਵਿਦ ਸਮਾਨ ਜਿਹੜਾ ਇਹ ਕੋਠੀ ਤੁਹਾਨੂੰ ਮਿਲੂਗੀ। ਔਰ ਸਮਾਨ ਕੀ ਕੀ ਆ? 2 ਏਸੀ ਆ, 10 ਪੱਖੇ ਆ, ਸੋਫਾ ਸੈੱਟ ਆ, ਡਾਈਨਿੰਗ ਸੈੱਟ ਆ, 4 ਕੈਮਰੇ ਆ ਔਰ ਸਾਰੇ ਬੈੱਡਰੂਮਾਂ ਦੇ ਵਿੱਚ ਬੈੱਡ ਜਿਹੜੇ ਆ ਉਹ ਫਿਕਸ ਲੱਗੇ ਹੋਏ ਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ ਤੁਹਾਡੇ ਵਾਸਤੇ। ਜਿਹੜੇ ਵੀਰ ਭਰਾ ਵਧੀਆ ਸੁਸਾਇਟੀ ਦੇ ਵਿੱਚ ਔਰ ਖੁੱਲ੍ਹੀ ਡੁੱਲੀ ਜਿਹੜੀ ਕੋਠੀ ਵੇਖਦੇ ਸੀ, ਤਾਂ ਉਹ ਜਿਹੜੀ ਆ ਉਹਨਾਂ ਵਾਸਤੇ ਬਹੁਤ ਹੀ ਵਧੀਆ ਕੋਠੀ ਆਪਾਂ ਲੈ ਕੇ ਆਏ ਹਾਂ ਔਰ ਕਾਫੀ ਵਿਹੜਾ ਵੀ ਛੱਡਿਆ ਹੋਇਆ। ਸੌਰੀ, ਵੈਸੇ ਉੱਪਰ ਫਸਟ ਫਲੋਰ 'ਤੇ 2 ਬੈੱਡਰੂਮ ਆ ਜਿਹੜੇ ਉਹ ਬਣੇ ਹੋਏ ਆ, ਇੱਕ ਪੂਜਾ ਰੂਮ ਆ ਔਰ ਕਾਫੀ ਖੁੱਲ੍ਹਾ ਡੁੱਲਾ ਬੈਕ ਸਾਈਡ ਦੇ ਉੱਤੇ ਜਿਹੜੀ ਕਿ ਵਿਹੜਾ ਉਹ ਛੱਡਿਆ ਹੋਇਆ ਔਰ ਪੌੜੀਆਂ ਜਿਹੜੀਆਂ ਚੜ੍ਹੀਆਂ ਹੋਈਆਂ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਾਂ ਤੁਹਾਨੂੰ ਦੁਬਾਰਾ ਮਿਲਣਾ ਨਹੀਂ ਭੁੱਲਦੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।